ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਪਿੰਡ ਆਏ ਉਦੋਕੇ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਬਾਕੀ ਵੀਰ ਦੇ ਕੋਲ ਨਾ ਚੰਗੇ ਪਸ਼ੂ ਆ ਗਏ ਦੋ, ਇੱਕ ਤੋਕੜ ਗੱਭਣ ਝੋਟੀ ਆ, ਮਗਰ ਇਹਦੇ ਕੱਟਾ ਜੇ, ਤੇ ਇੱਕ ਗਾਂ ਆ ਗਈ ਆ। ਗਾਂ ਵੀ ਮੁਫਤ ਵਾਲੇ ਰੇਟ ਹਿਸਾਬ ਨਾਲ ਤੁਹਾਨੂੰ ਦਵਾ ਦੇਣੀ ਆ। ਵੀਡੀਓ ਮੇਰੇ ਭਰਾ ਪੂਰੀ ਵੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਇਦਾਂ ਦੇ ਤੁਹਾਨੂੰ ਚੰਗੇ ਤੋਂ ਚੰਗੇ ਪਸ਼ੂ ਵਿਖਾਉਂਦੇ ਰਵਾਂਗੇ। ਲੈਣੇ ਇਹਨਾਂ ਦੀ ਪੂਰੀ ਡਿਟੇਲ ਵੀਰ ਦੇ ਕੋਲੋਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਚੀਮਾ ਸਾਹਿਬ।
ਹੋਰ ਸੁਣਾਓ, ਠੀਕ ਠਾਕ ਜੀ?
ਕਿਰਪਾ ਜੀ, ਕਿਰਪਾ ਮਾਲਕ ਦੀ।
ਤੇ ਪਹਿਲੀਆਂ ਫਿਰ?
ਮੈਂ ਨਾ ਵੀਰ ਜੀ ਗੱਲ ਹੀ ਕੋਈ ਨਹੀਂ ਤੇ ਸੌ ਤੱਕ ਵੀਡੀਓ ਨਹੀਂ ਚੱਲੀ, ਆਪਣਾ ਮਾਲ ਵੇਚ ਗਿਆ ਤੇ ਫੋਨ ਆਇਦਾ ਅਕਾਊਂਟ ਵੀਰ ਜੀ।
ਅੱਛਾ, ਠੀਕ ਹੈ। ਵੀਡੀਓ ਚੰਗੀ ਚੱਲ ਗਈ ਨਾ, ਸਾਫ ਸੁਥਰਾ ਹੋਵੇ, ਜਾਇਜ਼ ਮੁੱਲ ਹੋਵੇ।
ਹਾਂਜੀ ਹਾਂਜੀ। ਬਾਕੀ ਵੀਰ ਜੀ ਮਾਲ ਸਾਫ ਸੁਥਰਾ ਹੋਵੇ ਨਾ ਤੇ ਜਾਇਜ਼ ਮੁੱਲ ਹੋਵੇ ਤੇ ਆਪੇ ਮਾਲ ਵੇਚਦਾ, ਲਾਮੇ ਵਾਲੀ ਅਸੀਂ ਕੰਮ ਨਾ ਕੀਤਾ ਤੇ ਨਾ ਕਰੀਏ।
ਹਾਂਜੀ, ਅੱਜ ਇੱਕ ਤੋਕੜ ਗੱਭਣ ਚੈੱਕ ਪਾਸ ਝੋਟੀ ਆ ਗਈ,
ਇੱਕ ਤੋਕੜ ਗੱਭਣ ਝੋਟੀ ਤੇ ਇੱਕ ਤੋਕੜ ਗਾਂ ਤੇ ਆਹ ਮਗਰ ਕਟਾ ਜੇ ਦੇ।
ਇੱਕ ਤੋਕ ਮਗਰ ਕੱਟਾ ਵੀ ਨਾਲ ਹੈਗਾ ਜੀ।
ਹਾਂਜੀ ਹਾਂਜੀ।
ਤੇ ਦੱਸੋ ਆਪਣਾ ਨਾਮ।
ਨਾ ਵੀਰ ਜੀ ਹਰਭੇਜ ਸਿੰਘ, ਪਿੰਡ ਉਦੋਕੇ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ,
ਫੋਨ ਨੰਬਰ ਹੈਗਾ ਸਤਾਸੀ ਦੋ ਨੱਬੇ ਤੇ ਤੇਰਾਂ ਜ਼ੀਰੋ ਗਿਆਰਾਂ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਚਲੋ ਆ ਜਾਓ, ਕਰੀਏ ਵੈੜ ਤੋਂ ਸਟਾਰਟ ਕਰ ਦਈਏ।
ਵੈਰ ਤੋਂ ਕਰ ਲਈਏ ਜੀ।
ਹਾਂਜੀ, ਤੇ ਕੀ ਜੇ ਡਿਟੇਲ ਇਹਦੀ ਵੈੜ ਦੀ?
ਇਹ ਵੀਰ ਜੀ ਤੋਕੜ ਜੇ, ਤੋਕੜ ਜੇ।
ਅੱਛਾ, ਤੋਕੜ ਹੀ ਕਰਕੇ। ਤੇ ਦੁੱਧ ਕਿੰਨਾ ਜੇ ਹੁਣ?
ਦੁੱਧ ਵੀਰ ਛੇ ਆ, ਕੋਈ ਪੰਜ ਕਰਕੇ ਲੈ ਜੇ ਮੇਰਾ ਭਰਾ
ਅੱਛਾ, ਪੰਜ ਕਿਲੋ। ਤੇ ਤੇ ਰੇਟ ਦਾ ਮੁਫਤ ਵਾਲਾ ਹੀ ਆ।
ਮੁਫਤ ਤੇ ਵੀਰ ਜੀ।
ਤੋਰ ਦੇ ਵਿੱਚ ਥਣ ਥੁਣ ਬੜੇ ਕਮਾਲ ਦਾ ਲੱਗਾ ਜੇ ਵੈੜ ਨੂੰ। ਲਓ ਜੀ, ਥਣ ਵੇਖੋ, ਕਾਲਾ ਥਣ ਪੂਰੇ ਕਮਾਲ ਦਾ, ਤੇ ਹੈ ਵੀ ਥੋੜੀ ਲਿੱਸੀ ਲੁੱਸੀ ਆ, ਦਿਹਾੜੀ ਜਾ ਕੇ ਕਿਤੇ ਸਾਹਮਣ ਵਾਲੇ ਘਰ ਚਲ ਗਈ ਨਾ, ਦੁੱਧੋਂ ਵੱਜੂਗਾ, ਕੱਦ ਕਾਠ ਵਾਲੀ ਆ,
ਵੀਰ ਜੀ ਦੁੱਧੋਂ ਵੱਧ ਜਾਣੀ ਹੈ। ਹਾਂਜੀ ਹਾਂਜੀ।
ਤੇ ਹੈ ਵੈੜ ਹੀ ਆ ਜੇ।
ਹੈ ਦੂਜਾ ਸੂਆ ਜੇ।
ਠੀਕ ਹੈ ਜੀ,
ਹਾਂਜੀ ਹਾਂਜੀ।
ਹੈ ਸੋਹਣੀ ਸੁਨੱਖੀ ਆ, ਜਰਸੀ ਨਾ ਸਾਹੀਵਾਲ ਕ੍ਰੋਸ ਆ। ਥਣ ਥੁਣ ਪਿੱਛੇ ਤੋਂ ਵੀ ਵਾਨਾ ਨਾ ਚੰਗਾ।
ਵਧੀਆ ਭਾਈ, ਵਧੀਆ ਸਪੈਸ਼ਲ।
ਹਾਂਜੀ, ਠੀਕ ਹੈ ਜੀ ਵੀਰ ਜੀ। ਤੇ ਜਾਇਜ਼ ਕਰੀਏ ਮੁੱਲ ਦਾ, ਕਿੰਨਾ ਕਰ ਦਈਏ?
ਇਹ ਦੇ ਦਈਏ ਚੀਮਾ ਸਾਹਿਬ ਸਿਰਫ ਹੀ ਤੇਰਾਂ ਹਜ਼ਾਰ ਰੁਪਏ ਦੀ।
ਨਹੀਂ, ਸਿਰਫ ਤੇਰਾਂ ਦੀ ਨਹੀਂ, ਸਿਰਫ ਥੱਲੇ ਕਰੀਏ।
ਹਾਂਜੀ। ਸਿਰਫ ਕਿੰਨਾ ਕੁ ਕਰ ਦਈਏ ਦੱਸੋ?
ਹੈਂ,
ਮੁਫਤ ਵਾਲਾ ਭਾ ਕਿਹਾ ਤੇ ਮੁਫਤ ਵਾਲੀ ਦੇਣੀ ਆ।
ਦਸ ਦੀ ਦੇ ਦਈਏ,
ਸਿਰਫ ਨੌ ਹਜ਼ਾਰ ਦੀ, ਨੌ ਹਜ਼ਾਰ ਦੀ, ਪੰਜ ਕਿਲੋ ਦੁੱਧ ਗਰੰਟੀ ਵਾਲਾ।
ਨੌ ਹਜ਼ਾਰ ਦੀ। ਲਓ ਜੀ ਜੀ ਹੈ ਪੰਜ ਕਿਲੋ ਤੋਂ।
ਬਾਕੀ ਬੇਨਤੀ ਇਹ ਜੇ ਵੀਰ ਜੀ, ਇਹ ਨਾ ਮਤਲਬ ਰੱਸੀ ਪਾਉਣ ਲੱਗਿਆ ਮਾੜਾ ਜਿਹਾ ਕਰਦੀ ਜੇ।
ਅੱਛਾ, ਰੱਸੀ ਪਾਉਣ ਲੱਗਿਆ।
ਆ ਰੱਸੀ ਪਾਉਣ ਲੱਗਿਆ ਕਰਦੀ ਹੈ, ਪਹਿਲਾਂ ਅਸੀਂ ਦੱਸ ਦੇਣਾ ਜੀ।
ਠੀਕ ਹੈ ਜੀ ਵੀਰ ਜੀ।
ਹਾਂਜੀ ਹਾਂਜੀ।
ਤੇ ਅੱਗੇ ਝੋਟੀ ਆ ਗਈ, ਨਗੀਨਾ ਪੂਰਾ ਟੌਪ ਦਾ।
ਇਹ ਵੀਰ ਜੀ ਦੂਜਾ ਸੂਆ ਸੂਈ ਆ ਤੇ ਤੀਜੇ ਵਾਸਤੇ ਗੱਭਣ ਸਪੈਸ਼ਲ।
ਠੀਕ ਹੈ, ਦੂਜਾ ਸੂਆ ਸੂਈ ਜੇ। ਥਣ ਥੁਣ ਵੇਖੋ ਪੂਰਾ, ਲੇਵੇ ਲੇਵੇ ਦੀ ਸਫਾਈ ਵੇਖੋ, ਪੂਰੇ ਕਮਾਲ ਦੀ ਆ।
ਠੰਡੀ ਧੀਰੀ ਵੇਖ ਐ।
ਤੇ ਮਗਰੇ ਦੇ ਕੱਟਾ ਆ ਗਿਆ। ਹਾਂਜੀ, ਤੇ ਦੁੱਧ ਕਿੰਨਾ ਜੇ ਹੁਣ?
ਮਗਰ ਇਹਦੇ ਹਾਂ ਕੱਟਾ ਜੇ। ਦੁੱਧ ਸੱਤ ਕਿਲੋ ਦੀ ਗਰੰਟੀ ਸਾਡੀ, ਸੱਤ ਕਿਲੋ ਦੀ ਗਰੰਟੀ ਤੇ ਢਾਈਆਂ ਮਹੀਨਿਆਂ ਦੀ ਚੈੱਕ ਪਾਸ, ਢਾਈਆਂ ਮਹੀਨਿਆਂ ਦੀ ਚੈੱਕ ਪਾਸ ਤੇ ਮਗਰ ਕਟਾ।
ਸੱਤ ਕਿਲੋ ਦੀ ਗਰੰਟੀ। ਅੱਛਾ, ਢਾਈਆਂ ਮਹੀਨੇ ਦੀ ਚੈੱਕ ਪਾਸ, ਮਗਰ ਕੱਟਾ। ਤੋਰ ਦੋ ਵੀਰ ਜੀ ਇਹਨੂੰ ਵੀ, ਤੋਰ ਦੋ।
ਹਾਂਜੀ ਲਓ ਵੀਰ,
ਲਓ ਜੀ ਵੀਰ ਜੀ, ਤੋਕੜ ਗੱਭਣ ਆ, ਚੈੱਕ ਪਾਸ, ਤੇ ਮੁੱਲ ਇਹਦਾ ਵੀ ਬਿਲਕੁਲ ਜਾਇਜ਼ ਕਰ ਦੇਣਾ।
ਮੁੱਲ ਛੋਟਾ ਜਿਹਾ ਹੀ ਭਾਜੀ,
ਹਾਂਜੀ, ਲੈ ਆਓ ਵੀਰ ਜੀ, ਘੁਮਾ ਲਿਆਓ। ਹੈ ਕੱਦ ਕਾਠ ਵਾਲੀ ਆ, ਉੱਚੀ ਉੱਚੀ ਲੰਮੀ ਆ ਪੂਰੀ,
ਛੋਟੀ ਮੰਨੇ ਨਾ ਕੋਈ ਵੱਡੀ ਜਿਹੀ ਝੋਟੀ।
ਵੱਡੀ ਮੰਨੇ। ਬਾਕੀ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਇਦਾਂ ਦੇ ਤੁਹਾਨੂੰ ਜਾਇਜ਼ ਮੁੱਲ ਤੇ ਪਸ਼ੂ ਇਸੇ ਚੈਨਲ ਤੋਂ ਮਿਲਣੇ ਆ। ਕਿਉਂਕਿ ਚਲੋ ਅਜੇ ਵੀ ਜਾਇਜ਼ ਮੁੱਲ ਪਵਾਈ ਦੇ ਵੀਰਾਂ ਨੂੰ ਕਹਿ ਕੂ ਕੇ ਜ਼ਿਆਦਾ ਮੁੱਲ ਨਹੀਂ ਪਵਾਈਦਾ ਪਸ਼ੂਆਂ ਦਾ। ਤੁਹਾਨੂੰ ਤੁਹਾਨੂੰ ਬਹੁਤ।
ਤੇ ਦੋਵੇਂ ਟਾਈਮ ਚੀਮਾ ਸਾਹਿਬ ਕੱਟੇ ਨਾ ਮਿਲਦੀ, ਦੋਵੇਂ ਟਾਈਮ ਕੱਟੇ ਨਾ ਮਿਲਦੀ ਤੇ ਠੰਡੀ ਧੀਰੀ ਐ ਹੀ ਆ, ਭਾਵੇਂ ਹੁਣੇ ਹੀ ਬਹਿ ਜਾਓ ਇਹਦੇ ਥੱਲੇ ਦੇ।
ਅੱਛਾ, ਦੋਵੇਂ ਟਾਈਮ ਕੱਟੇ ਨਾ। ਅੱਛਾ, ਲਓ ਜੀ ਵੀਰ ਜੀ, ਮਤਲਬ ਗਾਵਾਂ ਵਾਲਾ ਹਿਸਾਬ ਹੈ, ਜਦੋਂ ਮਰਜ਼ੀ ਬਹਿ ਜਾਓ।
ਐ ਕਿ ਨਹੀਂ ਗਾਵਾਂ ਵਾਲਾ ਕੰਮ। ਹਾਂ, ਜਦੋਂ ਮਰਜ਼ੀ ਚਲੋ।
ਠੰਡੀ ਸੀਲ ਘਰ ਤੋਂ ਲਾਉਣ ਵਾਲੀ ਆ ਮੱਝ ਦੁੱਧ ਨੂੰ।
ਮੈਂ ਨਾ ਝੋਟੀ ਤਾਜੀ ਸੂਈ ਨੇ ਬਾਰਾਂ ਤੇਰਾਂ ਕਿਲੋ ਦੁੱਧ ਵੀ ਚਵਾਇਆ। ਬਾਕੀ ਬਿੰਦੀਆਂ ਨਾਲ ਚੱਡਾ ਵੇ, ਬਿੰਦੀਆਂ ਲੱਗੀਆਂ ਨੇ।
ਠੀਕ ਹੈ ਜੀ। ਹਾਂਜੀ ਹਾਂਜੀ, ਪੂਰੇ ਕਮਾਲ ਦੀ ਆ।
ਹਾਂਜੀ ਹਾਂਜੀ।
ਤੇ ਕਿੰਨਾ ਕਰਦੀ ਹੈ ਮੁੱਲ? ਆਰਡਰ ਆਰਡਰ ਦੀ ਬੜੀ ਸਫਾਈ ਆ।
ਮੁੱਲ ਤੇ ਵੀਰ ਜੀ ਇਹ ਪਝੱਤਰ ਹੀ ਕਰਾਉਂਦੀ ਆ।
ਨਹੀਂ ਪਝੱਤਰ ਨਹੀਂ, ਇਹਨੂੰ ਸੱ
ਮਤਲਬ ਉਦਾਂ ਗੱਲ ਕੀਤੀ ਹੈ ਵੀ ਮੁੱਲ ਕਹਿਣ ਨੂੰ ਭਾਵੇਂ ਪਝੱਤਰ ਕਹਿ ਦਈਏ ਤਾਂ ਵੀ ਵਿਕਦੀ ਆ।
ਅੰਦਰ ਕਰੋ ਸੱਤਰੋਂ ਇਹਨੂੰ।
ਅਸੀਂ ਮੈਂ ਨਾ ਚੀਮਾ ਸਾਹਿਬ ਉੜਦੀਆਂ ਵਾਲਾ ਕਿਹਾ ਤੇ ਉੜਦੀਆਂ ਵਾਲਾ ਹੀ ਮੁੱਲ ਪਾਉਣਾ ਵਾ, ਜਿੱਚੋਂ ਛੋਟ ਕਰਨੀ ਆ।
ਠੀਕ ਹੈ ਜੀ। ਹਾਂਜੀ,
ਮੁੱਲ ਦੇ ਦਈਏ ਸਤਾਹਠ ਹਜ਼ਾਰ ਦੀ ਏ।
ਇਹ ਪੈਂਹਠ ਹਜ਼ਾਰ ਦੀ ਫਿਰ ਕਰਦੀ ਆ ਮੈਂ ਤੇ ਨਾ।
ਚੀਮਾ ਸਾਹਿਬ ਛੋਟ ਹੋਣੀ ਜੇ ਫਿਰ।
ਠੀਕ ਹੈ ਜੀ। ਲਓ ਜੀ, ਪੰਜ ਹਜ਼ਾਰ ਦਾ ਹਿਸਾਬ ਨਾਲ ਕੱਟਾ ਹੀ ਜੇ,
ਭਾਜੀ ਪੰਜ ਹਜ਼ਾਰ ਦਾ ਮਗਰ ਕੱਟਾ ਤੇ ਦੋਵੇਂ ਟਾਈਮ ਕੱਟੇ ਨਾ ਮਿਲਦੀ, ਦੋਵੇਂ ਟਾਈਮ ਕੱਟੇ ਨਾ।
ਮਿਲਦੀ ਵੀ ਦੋਵੇਂ ਟਾਈਮ ਕੱਟੇ ਨਾ ਜੇ।
ਤੇ ਬਾਕੀ ਭਾਵੇਂ ਇਦਾਂ ਚਲੋ ਇਹਨੂੰ, ਇਹ ਨਹੀਂ ਕੋਈ ਇਦਾਂ ਵਾ ਸ਼ੁਕਰ ਨਹੀਂ ਲਿਆਉਣੀ ਆਪਾਂ।
ਠੀਕ ਹੈ, ਪੰਜ ਹਜ਼ਾਰ ਦਾ ਹਿਸਾਬ।
ਐ ਠੰਡੀ ਹਾਂ
ਹਾਂ, ਪੂਰੀ ਠੰਡੀ ਠੰਡੀ ਆ। ਤੇ ਅੱਛਾ ਚਲੋ ਠੀਕ ਆ, ਬਾਕੀ ਚਲੋ ਗੱਭਣ ਆ ਇੱਥੋਂ ਆਪਣੀ ਮੇਰੇ ਭਰਾ
ਆਪਣੀ ਚੈੱਕ ਯਾਰ ਭਾਈ, ਜੇ ਨਹੀਂ ਵੀ ਕੋਈ ਭੈਣ ਭਰਾ ਆ ਸਕਦਾ, ਆਪਣੀ ਉੱਤਰ ਦੀ ਗੱਡੀ 'ਚੋਂ ਚੈੱਕ ਕਰਾ ਲੇ।
ਆਹੋ, ਇੱਕ ਦਿਨ ਦਾ ਦੋਵਾਂ ਦਿਨਾਂ ਦਾ ਟਾਈਮ ਦੇ ਮਿਲ ਜੂਗਾ।
ਹਾਂ ਹਾਂ ਹਾਂ, ਆਪਣੀ ਚੈੱਕ ਕਰਾ ਲੇ ਕੋਈ।
ਹਾਂ, ਚੈੱਕ ਜਾ ਕੇ ਆਪਣੀ ਕਰਾ ਲੇ। ਠੀਕ ਹੈ ਜੀ। ਤੇ ਚਲੋ ਗਾਈ ਉਹਨੂੰ ਚੋਚਵਾ ਲੈਣ ਤਸੱਲੀ।
ਹਾਂਜੀ ਹਾਂਜੀ। ਆਪਣੀ ਚੋਚ ਵਾ ਲੈਣ, ਤਸੱਲੀ ਕਰ ਲੈਣ ਵੀਰ ਜੀ।
ਹਾਂਜੀ, ਇੱਥੋਂ ਇੱਕ ਵਾਰੀ ਤਸੱਲੀ ਕਰਕੇ ਮੇਰੇ ਭਰਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਠੀਕ ਹੈ ਵੀਰ ਜੀ।
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਠੀਕ ਹੈ ਜੀ।